ਸ਼ੀਤਲਾ ਮਾਤਾ ਮੰਦਰ ਹੈ ਜਿਹੜੀ ਕਰੀਬ ਅੱਠ ਸੌ ਸਾਲ ਪੁਰਾਣਾ ਹੈ। ਉੱਥੇ ਤਿੰਨ ਮਹਾਮਾਈਆਂ ਦੀਆਂ ਫ- ਮੂਰਤੀਆਂ ਲੱਗੀਆਂ ਹੋਈਆਂ ਨੇ, ਮਾਂ ਸਰਸਵਤੀ, ਮਾਂ ਕਾਲੀ ਤੇ ਮਾਂ ਦੁਰਗਾ। ਉਹ ਤਿੰਨੇ ਮੂਰਤੀਆਂ ਖੰਡਿਤ ਨੇ ਔਰ ਡੇਢ ਸਾਲ ਤੋਂ ਖੰਡਿਤ ਮੂਰਤੀਆਂ ਦੀ ਪੂਜਾ ਹੋ ਰਹੀ ਹੈ। ਉਹ ਮੂਰਤੀਆਂ ਤੋਂ ਨੈਗੇਟਿਵ ਵੇਵਸ ਆਉਂਦੀਆਂ ਨੇ ਜਿਹੜੀ ਖੰਡਿਤ ਹੋ ਜਾਏ ਮੂਰਤੀ।
ਇਸ ਵੇਲੇ ਆਪਾਂ ਖੜ੍ਹੇ ਹਾਂ ਅੰਮ੍ਰਿਤਸਰ ਦੇ ਬਹੁਤ ਹੀ ਪ੍ਰਾਚੀਨ ਮੰਦਿਰ ਮਾਂ ਸੀਤਲਾ ਮੰਦਿਰ। ਨਰਾਤੇ ਸ਼ੁਰੂ ਹੋਣ ਵਾਲੇ ਆ ਤੇ ਸ਼ਰਧਾਲੂਆਂ ਦਾ ਇੱਥੇ ਆਗਮਨ ਜਲਦੀ ਹੀ ਸ਼ੁਰੂ ਹੋ ਜਾਏਗਾ। ਨਰਾਤਿਆਂ ਦੇ ਵਿੱਚ ਖਾਸੀ ਭੀੜ ਲੱਗੀ ਹੁੰਦੀ ਹੈ ਤੇ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਆਪਣੀ ਮੰਨਤਾਂ ਲੈ ਕੇ ਮਾਤਾ ਦੀ ਪੂਜਾ ਅਰਚਨਾ ਕਰਨ ਜ਼ਰੂਰ ਆਉਂਦੇ ਹਨ। ਤੇ ਆਪਾਂ ਗੱਲ ਕਰੀਏ ਮਾਂ ਸੀਤਲਾ ਮੰਦਿਰ ਦੀ, ਤੇ ਇੱਥੇ ਇੱਕ ਬਹੁਤ ਹੀ ਵੱਡੀ ਜਿਹੜੀ ਤਰੁੱਟੀ ਅੱਜ ਦੇਖਣ ਨੂੰ ਸਾਹਮਣੇ ਮਿਲੀ ਹੈ, ਜੋ ਕਿ ਜਗ ਜ਼ਾਹਿਰ ਹੋਈ ਹੈ। ਇਸ ਤਰੁੱਟੀ ਨੂੰ ਸਾਹਮਣੇ ਲਿਆਉਣ ਵਾਲੇ ਮੀਡੀਆ ਦੇ ਸਾਹਮਣੇ ਆ ਕੇ ਮੰਦਿਰ ਦੇ ਪੁਰਾਣੇ ਪ੍ਰਧਾਨ ਐਡਵੋਕੇਟ ਰਮੇਸ਼ ਸ਼ਰਮਾ ਜੀ ਵੱਲੋਂ ਇੱਕ pressconference ਕਰਕੇ ਇਹ ਦੱਸਿਆ ਗਿਆ ਕਿ ਮੰਦਿਰ ਦੇ ਅੰਦਰ ਜਿਹੜੀਆਂ ਮੂਰਤੀਆਂ ਹੈ ਉਹ ਟੁੱਟੀਆਂ ਮੂਰਤੀਆਂ ਤੇ ਟੁੱਟੀਆਂ ਮੂਰਤੀਆਂ ਦੀ ਪੂਜਾ ਹੋ ਰਹੀ ਹੈ। ਬਹੁਤ ਵੱਡੀ ਗੱਲ ਕਰੀਏ ਜੇ ਆਪਾਂ ਹਿੰਦੂ ਸ਼ਾਸਤਰ ਦੇ ਮੁਤਾਬਿਕ ਗੱਲ ਕਰੀਏ ਤਾਂ ਖੰਡਿਤ ਮੂਰਤੀਆਂ ਦੀ ਪੂਜਾ ਅਰਚਨਾ ਨਹੀਂ ਹੁੰਦੀ, ਪਰ ਇੰਨੇ ਵੱਡੇ ਪ੍ਰਾਚੀਨ ਮੰਦਿਰ ਜੋ ਕਿ ਇੱਕ ਅੱਜ ਦੇ ਸਮੇਂ ਦੇ ਵਿੱਚ ਤੀਰਥ ਸਥਲ ਮੰਨਿਆ ਜਾਂਦਾ, ਉਸ ਮੰਦਿਰ ਦੇ ਵਿੱਚ ਜਿਹੜੀਆਂ ਮੂਰਤੀਆਂ ਉਹ ਮੂਰਤੀਆਂ ਖੰਡਿਤ ਹੈਗੀਆਂ ਤੇ ਖੰਡਿਤ ਮੂਰਤੀਆਂ ਦੀ ਅਣਦੇਖੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਮੈਨੇਜਮੈਂਟ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਪਿਛਲੇ ਸਾਲ ਡੇਢ ਸਾਲ ਤੋਂ ਅਖੰਡਿਤ ਮੂਰਤੀਆਂ ਦੀ ਲਗਾਤਾਰ ਪੂਜਾ ਹੋ ਰਹੀ ਹੈ, ਮੂਰਤੀਆਂ ਦੀ ਜਿਹੜੀ ਹੈ ਇਹ ਬਦਲਾਅ ਕਿਉਂ ਨਹੀਂ ਕੀਤਾ ਗਿਆ? ਸਭ ਤੋਂ ਵੱਡਾ ਸਵਾਲ ਪ੍ਰਬੰਧਕ ਕਮੇਟੀ ਉੱਤੇ ਵੀ ਖੜ੍ਹਾ ਹੁੰਦਾ ਹੈ ਕਿ ਇਸ ਤਰ੍ਹਾਂ ਦੀ ਏਡੀ ਵੱਡੀ ਜਿਹੜੀ ਹੈ ਅਣਦੇਖੀ ਉਹ ਕਿਸ ਤਰ੍ਹਾਂ ਬਰਦਾਸ਼ਤ ਕੀਤੀ ਜਾ ਰਹੀ ਹੈ। ਕਿ ਇਹ ਇਲੈਕਸ਼ਨ ਜਦੋਂ ਹੁੰਦਾ ਹੈ ਤੇ ਅੰਮ੍ਰਿਤਸਰ ਦੇ ਵਿੱਚ ਮੰਦਿਰ ਦਾ ਸਭ ਤੋਂ ਵੱਡਾ ਇਲੈਕਸ਼ਨ ਜਿਹੜਾ ਮਾਂ ਦੁਰਗਿਆਣਾ ਤੀਰਥ ਦਾ ਜਿਹੜਾ ਮੰਦਿਰ ਦਾ ਕਮੇਟੀ ਦਾ ਇਲੈਕਸ਼ਨ ਹੁੰਦਾ, ਬਹੁਤ ਵੱਡਾ ਇਲੈਕਸ਼ਨ ਹੁੰਦਾ। ਪਰ ਅੱਜ ਗੱਲ ਕਰੀਏ ਤੇ ਇਹ ਤਰੁੱਟੀ ਜਿਹੜੀ ਹੈ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਸ਼ਾਇਦ ਭਗਤਾਂ ਦੇ ਦਿਲ ਦੇ ਵਿੱਚ ਦੁੱਖ ਜ਼ਰੂਰ ਹੋਏਗਾ। ਜਿੱਥੇ ਕਿ ਮਾਤਾ ਦੀ ਮੂਰਤੀ ਖੰਡਿਤ ਰੱਖੀ ਗਈ ਹੈ, ਕਾਫੀ ਮੋਟਾ ਚੜ੍ਹਾਵਾ ਵੀ ਮੰਦਿਰ 'ਤੇ ਆਉਂਦਾ ਹੈ, ਪਰ ਮੰਦਿਰ ਦੀ ਦੇਖਭਾਲ ਦੇ ਉੱਤੇ ਕਿੱਥੇ ਲੱਗਦਾ ਚੜ੍ਹਾਵਾ, ਉਸ ਬਾਰੇ ਵੀ ਸਵਾਲ ਖੜ੍ਹੇ ਹੋ ਰਹੇ ਹਨ ਕਿ ਮਾਤਾ ਦੀ ਮੂਰਤੀ ਹੀ ਅਗਰ ਜੇ ਖੰਡਿਤ ਹੈਗੀ ਹੈ ਤਾਂ ਇਸ ਖੰਡਿਤ ਮੂਰਤੀ ਨੂੰ ਠੀਕ ਕਰਾਉਣ ਦੇ ਲਈ, ਇਸ ਖੰਡਿਤ ਮੂਰਤੀ ਦੀ ਦੁਬਾਰਾ ਨਵੀਨੀਕਰਨ ਕਰਨ ਦੇ ਲਈ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਕਿਉਂ ਨਹੀਂ ਕੋਈ ਕਦਮ ਚੁੱਕੇ ਗਏ? ਇਸ ਮਾਮਲੇ ਵਿੱਚ ਮੌਜੂਦਾ ਪ੍ਰਧਾਨ ਲక్ష్ਮੀਕਾਂਤ ਚਾਵਲਾ ਜੀ ਨਾਲ ਗੱਲ ਕੀਤੀ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ ਉਸ ਮੂਰਤੀ ਦੀ ਪੂਜਾ ਖੰਡਿਤ ਹੋਣ 'ਤੇ ਨਹੀਂ ਕੀਤੀ ਜਾਂਦੀ। ਲੇਕਿਨ ਜੇ ਸ਼ਾਸਤਰ ਦੀ ਗੱਲ ਕਰੀਏ, ਸ਼ਾਸਤਰ ਮੁਤਾਬਕ ਕੋਈ ਵੀ ਖੰਡਿਤ ਮੂਰਤੀ ਹੈ ਉਸ ਦੀ ਪੂਜਾ ਨਹੀਂ ਹੁੰਦੀ, ਚਾਹੇ ਉਸ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੋਵੇ ਜਾਂ ਨਹੀਂ ਹੋਈ ਹੋਵੇ। ਇਹ ਧਰਮ ਦੇ ਨਾਂ 'ਤੇ ਜਿਹੜੀ ਅੱਜ ਗੱਲ ਕੀਤੀ ਜਾ ਰਹੀ ਹੈ ਪ੍ਰਾਣ ਪ੍ਰਤਿਸ਼ਠਾ ਦੀ, ਇਹ ਕਿਤੇ ਨਾ ਕਿਤੇ ਗੱਲ ਜਿਹੜੀ ਹੈ ਇਹ ਭਗਤਾਂ ਦੇ ਦਿਲ ਦੇ ਵਿੱਚ ਨਹੀਂ ਉਤਰਨ ਵਾਲੀ। ਭਗਤਾਂ ਦੇ ਦਿਲ ਦੇ ਵਿੱਚ ਇੱਕ ਵੱਡਾ ਸਵਾਲ ਵੀ ਅੱਜ ਤੋਂ ਖੜ੍ਹਾ ਹੋਣ ਵਾਲਾ ਹੈ, ਕਿਉਂਕਿ ਮੰਦਿਰ ਦੇ ਵਿੱਚ ਜੇ ਖੰਡਿਤ ਮੂਰਤੀਆਂ ਦੀ ਪੂਜਾ ਹੋ ਰਹੀ ਹੈ ਤੇ ਮੰਦਿਰ ਦੀ ਦੇਖ ਰੇਖ ਲਈ ਜਾਂ ਮੰਦਿਰ 'ਤੇ ਆ ਰਿਹਾ ਚੜ੍ਹਾਵਾ ਉਹ ਕਿੱਥੇ ਜਾ ਰਿਹਾ, ਇਹ ਮੰਦਿਰ ਦੀ ਦੇਖ ਰੇਖ ਲਈ ਕਿੱਥੇ ਕਦਮ ਚੁੱਕੇ ਜਾ ਰਹੇ ਹਨ। ਤੇ ਇੱਥੇ ਮੰਦਿਰ ਦੇ ਸੇਵਾਦਾਰ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਕਿਤਨਾ ਟਾਈਮ ਹੋ ਗਿਆ ਆਪਕੋ ਮੰਦਿਰ ਮੇਂ ਸੇਵਾ ਕਰਤੇ ਹੁਏ?
तीस साल हो गया लगभग।
तीस साल हो गए, लगभग तीस साल।
हाँ जी।
तो यह मंदिर का प्रबंध वगैरह, देखभाल, मंदिर का नवीनीकरण कौन संभालता है?
दुर्गियाना कमेटी।
दुर्गियाना कमेटी संभालती है। तो मंदिर की जो मूर्तियां टूटी हुई हैं, जिस पे आज अ, सवाल उठा, pressconference भी हुई, तो आपको पता कब से मूर्तियां टूटी हुई हैं?
नहीं जी, हमें जानकारी नहीं है।
आपकी जानकारी नहीं है। आप मंदिर में सेवा कर रहे हैं, आपने देखा नहीं मूर्तियां टूटी हुई हैं?
नहीं जी नहीं, मैं तो अपनी सेवा में ही ध्यान रखता हूँ बस कि हमने सेवा करनी है।
सेवा किसकी करते हो आप?
ये भी हमारी साफ़ सफाई की जिम्मेदारी है।
नहीं, माता आगे, मंदिर के आगे, माता के आगे माथा तो टिका होगा ना आपने?
हाँ जी, हाँ जी।
ये, ये बात तो करिए एक मिनट। ਤੇ ਦੇਖ ਸਕਦੇ ਹੋ ਤਸਵੀਰਾਂ, ਸੇਵਾਦਾਰ ਵੀ ਭੱਜ ਰਹੇ ਆ। ਇਹਨਾਂ ਨਾਲ ਪਹਿਲਾਂ ਆਫ ਕੈਮਰਾ ਗੱਲ ਕੀਤੀ ਗਈ ਤੇ ਕਹਿੰਦੇ ਸਾਨੂੰ ਕੁਝ ਵੀ ਨਹੀਂ ਪਤਾ, ਜੋ ਚੀਜ਼ ਪਤਾ ਹੈ ਪ੍ਰਧਾਨ ਜੀ ਨੂੰ ਪਤਾ। ਇਹਨਾਂ ਨੇ ਆਫ ਕੈਮਰਾ ਸਾਡੇ ਨਾਲ ਗੱਲ ਕੀਤੀ ਤੇ ਸਾਰੀਆਂ ਗੱਲਾਂ ਦੱਸੀਆਂ ਗਈਆਂ ਕਿ ਪ੍ਰਧਾਨ ਜੀ ਨੂੰ ਹੀ ਪਤਾ, ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਹੈ ਕਿ ਮੂਰਤੀਆਂ ਕਿਵੇਂ ਟੁੱਟੀਆਂ ਜਾਂ ਇਸ ਦਾ ਨਵੀਨੀਕਰਨ ਕਿਸ ਤਰ੍ਹਾਂ ਹੋਏਗਾ। ਤੇ ਵੱਡਾ ਸਵਾਲ ਖੜਾ ਹੁੰਦਾ ਪ੍ਰਬੰਧਕ ਕਮੇਟੀ ਤੇ, ਤੇ ਦੂਸਰਾ ਭਗਤਾਂ ਦੇ ਉੱਤੇ ਜਿਹੜੀ ਆ ਅੱਜ ਇਸ ਚੀਜ਼ ਦੀ, ਇਸ ਖਬਰ ਦਾ ਅਸਰ ਵੀ ਅ, ਬਹੁਤ ਜ਼ਿਆਦਾ ਹੋਏਗਾ, ਕਿਉਂਕਿ ਜਿਹੜੇ ਇੱਥੇ ਨਤਮਸਤਕ ਹੋਣ ਆਉਂਦੇ ਆ ਸ਼ਰਧਾ ਦੇ ਨਾਲ, ਉਹਨਾਂ ਨੂੰ ਪਤਾ ਚੱਲੇ, ਉਹਨਾਂ ਦੇ ਦਿਲ ਦੇ ਵਿੱਚ ਇੱਕ ਵੱਡੀ ਠੇਸ ਜ਼ਰੂਰ ਪਹੁੰਚੇਗੀ ਜਦੋਂ ਪਤਾ ਚੱਲੇ ਜਿਹੜੀ ਮਹਾਮਾਈ ਦੀ ਉਹ ਪੂਜਾ ਕਰਨ ਆਉਂਦੇ ਆ, ਉਸ ਮਹਾਮਾਈ ਦੀ ਜਿਹੜਾ ਸਰੂਪ ਰੱਖਿਆ ਗਿਆ ਇੱਥੇ, ਉਹ ਸਰੂਪ ਹੀ ਖੰਡਿਤ ਹੈ। ਤੇ ਖੰਡਿਤ ਮੂਰਤੀਆਂ ਦੀ ਜਿਸ ਤਰ੍ਹਾਂ ਕਿ ਦੱਸਿਆ ਗਿਆ ਪੂਜਾ ਨਹੀਂ ਹੋ ਸਕਦੀ। ਲੇਕਿਨ ਇਸ ਤੀਰਥ ਦੇ ਵਿੱਚ, ਜੋ ਕਿ ਪ੍ਰਾਚੀਨ ਤੀਰਥ ਹੈ, ਇਸ ਤੀਰਥ ਦੇ ਵਿੱਚ ਦੇਸ਼ ਵਿਦੇਸ਼ ਤੋਂ ਲੋਕੀ ਜਿਹੜੇ ਕਿ ਆਪਣਾ ਅ, ਪੂਜਾ ਅਰਚਨਾ ਕਰਨ ਆਉਂਦੇ ਆ, ਮਾਤਾ ਤੋਂ ਮੰਨਤਾਂ ਮੰਗਦੇ ਹਨ। ਅੱਜ ਜਿਹੜੇ ਆ ਅ, ਕੁਛ ਦਿਨ ਬਾਅਦ, ਅੱਜ ਤੋਂ ਕੁਛ ਦਿਨ ਬਾਅਦ ਨਰਾਤੇ ਸ਼ੁਰੂ ਹੋਣ ਵਾਲੇ ਹਨ। ਜਲਦੀ ਨਰਾਤਿਆਂ ਦਾ ਵੀ ਹਲਚਲ ਇੱਥੇ ਦੇਖਣ ਨੂੰ ਮਿਲੇਗੀ, ਲੇਕਿਨ ਮੂਰਤੀ ਦਾ ਨਵੀਨੀਕਰਨ ਕਮੇਟੀ ਵੱਲੋਂ ਕੀਤਾ ਜਾਂਦਾ ਕਿ ਨਹੀਂ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਹ ਬਹੁਤ ਵੱਡੀ ਜਿਹੜੀ ਹੈ ਤਰੁੱਟੀ ਅੱਜ ਸਾਹਮਣੇ ਆਈ ਹੈ, ਜਿੱਦੇ ਕਿ ਮੂਰਤੀਆਂ ਜਿਹੜੀ ਖੰਡਿਤ ਮੂਰਤੀਆਂ ਦੀ ਅੱਜ ਤੱਕ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਤੇ ਭਗਤੋ, ਤੁਸੀਂ ਵੀ ਕਮੈਂਟ ਕਰਕੇ ਇੱਕ ਵਾਰੀ ਜ਼ਰੂਰ ਦੱਸੋ ਕਿ ਇਹ ਖੰਡਿਤ ਮੂਰਤੀ ਦੀ ਜਿਹੜੀ ਇੱਕ ਤੀਰਥ ਦੇ ਵਿੱਚ ਖੰਡਿਤ ਮੂਰਤੀ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ, ਕਿੰਨਾ ਕੁ ਸਹੀ ਹੈ, ਕਿ ਪ੍ਰਬੰਧਕ ਕਮੇਟੀ ਇਹਦੇ ਤੇ ਕਿੰਨੀ ਕੁ ਜ਼ਿੰਮੇਵਾਰ ਹੈ? ਇੱਕ ਵਾਰੀ ਕਮੈਂਟ ਰਾਹੀਂ ਜ਼ਰੂਰ ਦੱਸੋ ਸਾਨੂੰ, ਆਪਣੀ ਪ੍ਰਤੀਕਿਰਿਆ ਜ਼ਰੂਰ ਸਾਡੇ ਨਾਲ ਸਾਂਝੀ ਕਰੋ।
जो प्राण प्रतिष्ठा वाली मूर्ति होती है वो खंडित की पूजा नहीं होती। फिर भी मैं उनसे ये आशा रखती हूँ, आखिर वो वर्षों तक इस मंदिर के अधिकारी रहे हैं। अगर कोई ऐसी बात है हमारे पास आए, हम मंदिर में चलते हैं, जहाँ कोई गलती हम सुधार लेते हैं। मैं नहीं कर पाई वो आके कर दे। मैंने उनको बार बार एक बात कही है, रमेश जी ऑफिस आपका है, मंदिर आपका है, हमारी ड्यूटीज़ बदली है ना, आओ हम दोनों मिलके काम करें, बाकी उन पर है।
तो ये आरोप बेबुनियाद है जो लगाए हैं।
आरोप ज़्यादातर बेबुनियादी होते हैं।